ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀ ਹਨਾ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਟਾਈਮ ਹੋ ਗਿਆ ਜੀ ਬਸ ਸਾਢੇ ਸਾਢੇ ਸੱਤ ਪੌਣੇ ਅੱਠ ਦਾ ਤੇ ਆਪਾਂ ਚੱਲੇ ਹਾਂ ਜੀ ਖੇਤ ਮਿੱਟੀ ਕੱਢਣ, ਲੱਸੀ ਪਾਉਣਾ ਹਨਾ, ਜੋ ਆਪਣੀ ਦੀਵਾਲੀ ਵਾਲੇ ਦਿਨ ਜਿਵੇਂ ਨਹੀਂ ਤੁਸੀਂ ਪਾ ਲਿਓ ਪਹਿਲਾਂ, ਆਪਾਂ ਜਾਂਦੇ ਹੁੰਦੇ ਆ ਨਾ ਆਪਣੀ ਮਿੱਟੀ ਕੱਢਣ, ਲੱਸੀ ਪਾਉਣ, ਕੁਛ ਕਹਿ ਸਕਦੇ ਹਾਂ ਆਪਾਂ। ਤੇ ਆਪਾਂ ਚੱਲੇ ਆਂਗੇ, ਉਹਨਾਂ ਨੇ ਤਾਂ ਪਟਾਕੇ ਚੱਕ ਲਏ, ਆਪਾਂ ਪਾਉਣੇ ਆਪਣਾ ਸਮਾਨ ਸਾਰਾ, ਫਿਰ ਮਿਲਦੇ ਹਾਂ ਖੇਤ ਜਾ ਕੇ।
ਬੜੇ ਜਿਹੇ ਪਟਾਕੇ ਲੈ ਕੇ ਦਊਂਗੇ ਆਲੂ ਬੰਬ ਸੇ। ਆਲੂ ਹੋਰ ਆ ਕੇ ਗਲਤੀ ਕੱਢੀ ਜਾਣ।
ਬੱਦਲ ਜੇ ਹਨਾ ਅੱਜ, ਬੱਦਲਵਾਈ ਜੀ
ਹੂੰ ਬੱਦਲਵਾਈ ਜੀ ਹੈਗੀ ਤਾਂ ਹੈ ਮਾੜੀ ਮੋਟੀ ਜੀ, ਪਰ ਐਂ
ਅੱਜ ਦੇਖੇ ਬੱਚਿਆਂ ਦੇ ਸਕੂਲ ਲੱਗੇ ਨੇ ਲੈ।
ਨਾ ਅਸਲ ਦੇ ਵਿੱਚ ਸਹੀ ਦੀਵਾਲੀ ਹੈ ਹੀ ਆ ਸੀ ਅੱਜ ਹੈਗੀ ਅੱਜ ਆ ਹੈਗੀ।
ਹਾਂ, ਇੱਕੀ ਦੀ ਅੱਜ ਹੀ ਸੋਮਵਾਰ ਦੀ ਕਰਕੇ ਨੈਕਸਟ ਡੇ ਹਨਾ ਵਿਸ਼ਵਕਰਮਾ ਡੇ ਹੁੰਦਾ ਬਾਬਾ ਜੀ ਦਾ।
ਨਾਲੇ ਨਾਲੇ ਆਏ ਵਾਰ ਦੁਸਹਿਰੇ ਤੋਂ ਵੀਹ ਦਿਨ ਮਗਰੋਂ ਹੁੰਦੀ ਆ, ਸਹੀ ਵੀਹਵਾਂ ਦਿਨ ਅੱਜ ਬਣਦਾ ਹੈਗਾ ਦੁਸਹਿਰੇ ਵਾਲਾ ਦਿਨ ਪਾ ਕੇ ਤੇ ਵੀਹਵੇਂ ਦਿਨ ਹੁੰਦੀ ਆ ਦੁਸਹਿਰੇ ਤੋਂ, ਤੇ ਅੱਜ ਬਣਦੀ ਆ।
ਹਾਂ ਹਾਂ ਹੂੰ ਤੇ ਅੱਜ ਹੁਣ ਸਾਨੂੰ ਵੈਨਾਂ ਟੱਕਰੀਆਂ ਸਰਕਾਰੀ ਸਕੂਲ ਵਾਲੀਆਂ ਜਿਹੜੀਆਂ ਇੱਧਰ ਜਾਂਦੀਆਂ ਗੀਆਂ, ਕੋਠਿਆਂ ਵਾਲੀ ਵੈਨ ਟੱਕਰੀ।
ਇਹ ਵੀ ਚੱਕ ਕੇ ਤਾਂ ਹੋਰ ਹੀ।
ਬੱਚਿਆਂ ਦਾ ਹੁਣ ਵਿਚਾਰਿਆਂ ਦਾ ਕਿੱਥੋਂ ਅੱਜ ਸਕੂਲ ਜਾਣਾ। ਲੋ ਜੀ, ਖੇਤਾਂ ਦਾ ਮਾਹੌਲ ਕਿੱਡਾ ਵਧੀਆ।
ਮੈਨੂੰ ਮੈਨੂੰ
ਲਿਖਦੇ ਹੈਪੀ ਦੀਵਾਲੀ। ਦੀਵਾ ਬਣਾ ਰਹੇ ਆ,
ਹੂੰ
ਦੀਵਾ ਬਹੁਤ ਸੋਹਣਾ ਬਣਿਆ।
ਹੂੰ
ਹੂੰ ਨਾ ਬੇਟੇ
ਬਿੰਦੀ ਬਿੰਦੀ ਲਾ ਦੋ। ਬੀ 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 ਬੀ
ਆ ਗਿਆ ਚਾਚਾ।
ਆ ਗਏ ਤੁਸੀਂ ਵੀ।
Happy Diwali, brother. Happy Diwali, brother. How are you?
ਕਰੋ ਕੌਲੇ ਠੰਡੇ, ਫਿਰ ਆਪਾਂ ਘਰੇ ਜਾ ਕੇ ਦੁਪਹਿਰੇ ਵੀ ਰੋਟੀ ਵਗੈਰਾ ਖਵਾ ਕੇ, ਧਿਆਣੀਆਂ ਖਵਾ ਕੇ ਫਿਰ ਆਪਾਂ ਇੱਧਰੋਂ ਤਾਂ ਘਰ ਰੰਗ ਕਰ ਲਿਆ ਸੀ। ਕੌਲੇ ਆ ਜਿਹੜੇ ਆਪਾਂ ਹਮੇਸ਼ਾ ਹੀ ਹਨਾ ਦੀਵਾਲੀ ਵੇਲੇ ਹੀ ਉਹ ਕਰਦੇ ਹੁੰਦੇ ਆ, ਕਲੀ ਕਰਦੇ ਹੁੰਦੇ ਆ, ਜਾ ਕੇ ਕਰਾਂਗੇ।
ਪਟਾਕੇ ਲਾਣੇ ਪਹਿਲਾਂ, ਫਿਰ ਬਾਅਦ ਚ ਦੂਸਰੇ ਬਾਅਦ ਚ ਜਾਵਾਂਗੇ।
ਖੇਤਾਂ ਦੀ ਖੁਸ਼ਬੂ ਪਾਣੀ
ਬੰਬ ਕਿੱਥੇ ਆ?
ਹਾਂ ਪਿਆ। ਸ਼ਾਮ ਨੂੰ ਚਲਾ ਕੇ ਜਾਵਾਂਗੇ ਜਦੋਂ ਆਪਾਂ ਦੀਵੇ ਲਾਉਣ ਆਏ। ਮੈਂ ਸੁਖਜਿੰਦਰ ਕੇ ਬੱਠਲ ਧਰ ਕੇ ਚਲਾ ਕੇ ਜਾਵਾਂਗੇ।
ਓਏ ਅੰਦਰ ਬੱਠਲ ਨਹੀਂ ਆ, ਕਿੱਥੇ ਆ?
ਹਾਏ, ਇਹ ਘਟ ਗਈ। ਹੁਣ ਨਹੀਂ ਹੈਗਾ, ਸ਼ਾਮ ਨੂੰ ਕਹਿਣੀ ਆ ਮੈਂ।
ਹੈਗਾ ਬੱਠਲ ਉੱਥੇ।
ਚੱਕ ਕੇ ਕਿੱਥੋਂ ਲੈ ਬੰਬ ਹੈ ਇਹ ਵੱਡਾ। ਹਾਂ, ਇੱਧਰ ਕਿੱਧਰ ਜਾਂਦੇ? ਖਾਲ ਚ ਡਿੱਗ ਪੂ, ਮੁੜ ਕੇ ਇੱਥੇ ਆਉਣਾ ਨੀ। ਗੱਡੀ ਦੇ ਨੇੜੇ ਕਿਉਂ ਜਾਂਦੇ ਹੋ?
ਪਰ ਗੱਡੀ ਤਾਂ ਦੂਰ ਹੀ ਹੁੰਨਾ।
ਓਏ ਇੱਧਰ ਵਧੀਆ, ਇੱਧਰ ਆ ਜਾਓ। ਗੱਲ ਤਾਂ ਸੁਣ ਲਓ, ਇੱਧਰ ਆ ਜਾਓ। ਉਦੋਂ ਰਾਜੇ ਆਈ ਸੀ।
ਭਾਰਾ ਯਾਰ ਇਹ ਪੱਠਲ ਜਗਣੇ ਤਾਂ ਖਾਣਾ ਹੀ ਨਹੀਂ ਮੰਨਦਾ।
ਰ- ਭਾਰਾ ਫਿਰ ਇਹ ਤੋਂ ਕੀ ਕਰਾਉਣਾ, ਬਾਲਟੀ ਲੈ ਆਏ ਆਪਣੇ ਲਈ।
ਬਾਲਟੀ ਦਾ
ਫਿਰ ਕਰਦੇ ਟੋਟੇ ਕਰਾਉਣਾ ਕੀ ਹੈ, ਤੇ ਟੁੱਟੀ ਤੇ ਬਾਲਟੀ ਹੈ। ਬਸ ਹੁਣ ਨਵ ਨਵਰੀਤ ਪਰੇ ਹੋ ਜਾ। ਸੁਖਜਿੰਦਰ ਚੱਲਣ ਲੱਗਿਆ। ਕੁੜੀਏ ਤੂੰ ਇੱਧਰ ਆ ਜਾਣੇ, ਬੱਠਲ ਦਾ ਹੀ ਨਹੀਂ ਪਤਾ ਕਿਹਦੇ ਸਿਰ 'ਚ ਵੱਜੂ ਆ ਕੇ। ਹਾਏ ਏ ਭੱਜ ਲੈ, ਬੱਠਲ ਭਾਰਾ ਹੈ। ਹਾਏ ਹਾਏ, ਉਹ ਸੁਣੀ, ਹਾਏ ਬੱਠਲ ਕਿੱਧਰ ਗਿਆ? ਪਾਸੇ ਸ਼ੁਕਰ ਹੈ ਨੇੜੇ ਹੀ ਆ ਗਿਆ, ਨੇੜੇ ਹੀ ਆ ਕੇ ਡਿੱਗਿਆ ਬੱਠਲ। ਹਾਏ ਹੁਣ ਗਿਆ, ਆ ਗਿਆ ਤੁਹਾਡੇ ਸਿਰ ਤੇ ਵੱਜੋ।
ਹਾਂਜੀ, ਆਪਾਂ ਆ ਗਏ ਸੀ ਖੇਤੋਂ ਧੱਕੇ ਚਲਾ ਕੇ।
ਹੁਣ ਆਪਾਂ ਭਰਦੇ ਹਾਂ ਜੀ ਦੋਗਣਾ। ਆਪਣੇ ਇੱਥੇ ਆਪਣੇ ਜਾਣੀ ਕਿ ਭਰਦੇ ਹੁੰਦੇ ਆ ਇਹ ਕੁੜੀਆਂ, ਜਾਣੀ ਕਿ ਇਹ ਸਿੰਮੂ ਵਰਗੇ ਜਿਹੜੇ ਉੱਪਰ ਜਾ ਕੇ ਕੋਠੇ ਤੇ ਜਾ ਕੇ ਸੂਰਜ ਨੂੰ ਪਾਣੀ ਦਿੰਦੇ ਹੁੰਦੇ ਆ ਤੇ ਫਿਰ ਇਹਨਾਂ ਨੂੰ ਪੈਸੇ ਮਿਲਦੇ ਹੁੰਦੇ ਆ।
ਅਸੀਂ ਨਹਾ ਕੇ ਜਾਵਾਂਗੇ। ਯਾ ਯਾ ਪੈਸੇ।
ਅੱਗੇ ਤਾਂ ਦੋਗੜਾਂ ਜਾਣੀ ਕਿ ਵੱਡੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਵੱਡੇ ਗੜਵੇ ਜਿਹੇ ਆਉਂਦੇ ਹੁੰਦੇ ਸੀਗੇ, ਹੁਣ ਉਹ ਚੀਜ਼ ਤਾਂ ਨਹੀਂ ਹੈਗੀ। ਫਿਰ ਆਪਾਂ ਹੁਣ ਆਹ ਵਾਲੇ ਛੋਟੇ ਛੋਟੇ ਜਿਹੜੇ ਪਾਣੀ ਦੇ ਭਰ ਦਾਂਗੇ।
ਅਸੀਂ ਨਹਾ ਕੇ ਫਿਰ ਤੁਰਨਾ ਹੈ ਨਾ, ਸਾਨੂੰ ਪੈਸੇ ਮਿਲਣਗੇ।
ਨਹਾ ਕੇ ਕੋਠੇ ਤੇ ਜਾ ਕੇ ਕਰਾਂਗੇ।
ਮੰਮੀ, ਤੇਰਾ ਇੱਕ ਗਿਫਟ ਲੈ ਕੇ ਆਵਾਂ ਮੈਂ
ਕੋਈ ਨਹੀਂ ਲਿਆਇਓ।
ਤੁਝ ਕੋ ਬਹੁਤ। ਮੰਮੀ, ਸਾਨੂੰ ਤਾਂ ਬਹੁਤ ਲੋੜ ਹੁੰਦੀ, ਖੜ ਜਾ, ਲੈ ਕੇ ਆਉਂਦੀ ਹਾਂ ਮੈਂ। ਆ ਦੇਖ, ਆਪਾਂ ਦਸ ਰੁਪਏ ਦੇਵਾਂਗੇ ਫਿਰ ਕੇ ਅੰਦਰ ਅੱਛਾ ਹੁੰਦਾ।
ਪਾਣਿਆ ਹੋਰ। ਮੰਮੀ ਅੱਲਾ ਦਸ ਰੁਪਏ ਕੇ ਤਿਰਤਰੇ ਲੈ ਲਓ। ਦੇਖੀ ਗਾਣੇ ਗਾਈ ਜਾਂਦੀ ਹੈ। ਖਾਣ ਜਾ ਨਾ ਕੇ ਆ ਜੇ ਫਿਰ ਅਸੀਂ। ਮੇਰੇ ਸਾਰੇ ਪਰਿਵਾਰ ਤੋਂ ਸਾਰਿਆਂ ਨੂੰ ਹੈਪੀ ਦੀਵਾਲੀ।
ਦੀਵਾਲੀ ਵਾਲੇ ਦਿਨ ਆਪਾਂ ਖੀਰ ਲਈ ਨਵਾਂ ਭਾਂਡਾ ਵਰਤਿਆ ਤੇ ਇੱਕ ਆਪਾਂ ਲਾਇਆ ਹੋਇਆ ਤੇ ਅੱਜ ਤਵਾ, ਦੋ ਭਾਂਡੇ। ਲਓ ਜੀ, ਖੀਰ ਪ੍ਰਸ਼ਾਦ ਬਣ ਕੇ ਆਪਣਾ ਰੈਡੀ ਆ, ਖਵਾਈਏ। ਤੇ ਸਮਰੀਤ ਵਰਗੇ ਗਏ ਅੱਜ ਪਹਿਲਾਂ, ਸਭ ਤੋਂ ਪਹਿਲਾਂ ਉਧਰ ਚਲੇ ਗਏ ਪਾਲੇ ਕੇ ਘਰੇ ਧਿਆਣੀਆਂ ਖਾਣ। ਧਿਆਣੀਆਂ ਚਾਲੀ ਚਾਲੀ।
ਚਾਲੀ ਚਾਲੀ ਮਿਲ ਗਿਆ ਸਾਰਿਆਂ ਨੂੰ। ਬਾਪੂ ਨੇ ਬਾਪੂ ਜੀ ਨੂੰ ਦੇ ਦੇ ਗਏ, ਵੀਰ ਵੀ ਅਸੀਂ ਤਾਂ ਲੈ ਕੇ ਭੱਜ ਹੀ ਗਏ।
ਠੀਕ ਹੈ, ਰੱਖ ਦੋ, ਕੋਈ ਨਹੀਂ।
ਜਿਹੜੇ ਵੀ ਮੈਨੂੰ ਮਿਲ ਲੱਗੇ, ਜਿਹੜੇ ਵੀ ਮੈਨੂੰ ਮਿਲ ਲੱਗੇ ਨਾ ਸੁਣ ਦਈ ਜਾਊਂਗਾ। ਆ ਦੇਖੋ ਲੈ ਮੈਨੂੰ ਦੋ ਮੰਮੀ।
ਅੱਛਾ,
ਆਸ਼ੀਰਵਾਦ ਲਓ, ਆਸ਼ੀਰਵਾਦ ਲਓ, ਆਸ਼ੀਰਵਾਦ ਆਸ਼ੀਰਵਾਦ ਲਓ।
ਨਹੀਂ ਹੁੰਦੇ ਵੀ ਡੱਬੇ ਆਉਂਦੇ ਤੇ ਝੋਲੇ।
ਆਏ ਦਾਦੀ ਨੀ। ਓਏ ਯਾਰ ਸਾਰੇ ਆ ਜਾਓ ਆਸ਼ੀਰਵਾਦ ਲੈਣ ਨੂੰ। ਆ ਵੀ ਲੈ
ਸਾਡੇ ਨਾਲ ਜਿਹੜੇ ਆਪਣੇ ਸਾਡੇ ਜਿਹੜੇ ਰੀਤੀ ਰਿਵਾਜ ਹੁੰਦੇ ਹਨ, ਉਹ ਸ਼ੇਅਰ ਕਰਦੇ ਆ।
ਤੇ ਇੱਧਰ ਆ ਜਾ, ਇੱਥੇ
ਲਓ ਜੀ, ਸੂਰਜ ਨੂੰ ਪਾਣੀ ਦਿੰਦੇ ਹੁੰਦੇ ਆਪਣੇ, ਯਾਨੀ ਕਿ ਦੋਗੜਾ ਭਰ ਕੇ ਰੱਖਦੇ ਹੁੰਦੇ ਆਪਾਂ ਪਾਣੀ।
ਆ ਜਾ, ਆ ਜਾ। ਨਹੀਂ ਰਹਿ ਗਈ ਗੱਲੀ।
ਚਲੋ ਪਾਲੇ ਕੇ ਵੀ ਛਕਿਆਂਗਾ ਇਹ ਖੀਰ ਧਿਆਣੀਆਂ।
ਹੋਰ ਕਿੱਧਰ ਰਹਿ ਗਿਆ? ਹੋਰ ਕਿੱਧਰ ਰਹਿ ਗਿਆ ਅੰਮਾ?
ਹੋਰ ਤਾਂ ਪਤਾ ਨਹੀਂ ਪੁੱਤ, ਜਦੋਂ ਅਸੀਂ, ਮੈਂ ਤੁਹਾਨੂੰ ਸਾਡੀ ਗੱਲ ਦੱਸਦੀ ਹਾਂ ਹੈ, ਜਦੋਂ ਅਸੀਂ ਛੋਟੇ ਹੁੰਦੇ ਸੀ, ਹੁਣ ਤਾਂ ਜਾਣੀ ਕਿ ਕੋਈ ਬੁਲਾਉਂਦਾ ਹੀ ਨਹੀਂ ਹੈਗਾ ਇੱਕ ਦੂਜੇ ਦੇ ਘਰਾਂ ਵੱਲ, ਹਨਾ। ਸਾਡੇ ਜਿਹੜੇ ਸਕੇ ਸਕੇਲੇ ਸੀ, ਉਹ ਦੂਰ ਖੇਤਾਂ 'ਚ ਰਹਿੰਦੇ ਹੁੰਦੇ ਸੀਗੇ ਤੇ ਉੱਥੇ ਅਸੀਂ ਬਲਦ ਗੱਡੀ ਜੋੜ ਕੇ, ਅਸੀਂ ਇੰਨੀਆਂ ਕੁੜੀਆਂ ਸੀ ਸਾਡੇ ਘਰਾਂ 'ਚ, ਇੰਨੀਆਂ ਜ਼ਿਆਦਾ ਕੁੜੀਆਂ ਸੀ ਨਾ, ਅਸੀਂ ਬਲਦ ਗੱਡੀ ਜੋੜ ਲੈਂਦੀਆਂ ਹੈ, ਗੱਟੇ ਗੱਟੇ ਸਾਡੇ ਕਣਕ ਦੇ ਭਰ ਜਾਂਦੇ ਹੁੰਦੇ ਸੀ। ਗੱਟਾ ਲੱਗਿਆ ਹੁੰਦਾ ਸੀ ਕਣਕ ਦਾ, ਫਿਰ ਪਾਪਾ ਪੈਸੇ ਦਿੰਦਾ ਸਾਰੇ ਦੇ, ਹਨਾ। ਤੇ ਇੰਨਾ ਜ਼ਿਆਦਾ ਦੇਖ ਲਓ ਵੀ ਧਿਆਣੀਆਂ ਖਾਣ ਜਾਂਦੇ ਹੁੰਦੇ ਸੀ, ਇੰਨੇ ਵਧੀਆ ਰੀਤੀ ਰਿਵਾਜ ਸੀਗੇ, ਜਾਣੀ ਕਿ ਉਦੋਂ ਸਾਰੇ ਜਾਂਦੇ ਬੁਲਾਉਂਦੇ ਹੁੰਦੇ ਸੀ। ਹੁਣ ਤਾਂ ਕੋਈ ਕਿਸੇ ਦੇ ਘਰਾਂ 'ਚ ਨਹੀਂ ਜਾਂਦਾ।
ਸਾਡੇ ਕੋਲ ਸੌ ਰੁਪਿਆ ਹੋ ਗਿਆ, ਉਹ ਜੋ ਵੀ ਅਸੀਂ ਕੱਲੇ ਕਬਾੜ
ਇੰਨਾ ਜ਼ਿਆਦਾ ਜਿਹੜਾ ਬਹੁਤ ਮਜ਼ੇ ਕਰਦੇ ਹੁੰਦੇ ਸੀਗੇ।
ਵੀਹ ਵੀਹ ਰੁਪਏ ਲੈ ਗਏ, ਸੌ ਰੁਪਏ ਅਸੀਂ ਪੂਰਾ ਪੂਰਾ ਗੱਲੇ ਚ ਪਾ ਲਏ।
ਹਾਂ, ਉਦੋਂ ਜਦੋਂ ਅਸੀਂ ਖਾਣ ਜਾਂਦੇ ਹੁੰਦੇ ਸੀਗੇ, ਉਦੋਂ ਕਣਕ ਪਾਉਂਦੇ ਹੁੰਦੇ ਸੀ, ਲਿਫਾਫੇ ਚੱਕ ਲੈਂਦੇ, ਸਾਰੇ ਘਰਾਂ 'ਚ ਜਾਂਦੇ। ਦੇਖ ਲਓ, ਸਾਨੂੰ ਬਾਰਾਂ ਵੱਜ ਜਾਂਦੇ ਖੀਰ ਖਾਂਦਿਆਂ ਨੂੰ, ਗੱਟੇ ਕਣਕ ਦੇ ਭਰ ਜਾਂਦੇ ਸੀ।
ਓਏ ਮੈਂ ਮੰਮਾ, ਜਦੋਂ ਮੈਂ ਗਈ ਸੀ ਉਦੋਂ, ਹਨਾ, ਦੀਵੇ ਲਈ ਸੀ ਉਦੋਂ ਇੱਧਰ ਮੈਂ ਗਈ ਸੀ, ਮੈਂ ਕਿੰਨੇ ਪੈਸੇ ਲੈ ਕੇ ਆਈ ਸੀਗੀ।
ਹਾਂ, ਤੂੰ ਵੀ। ਹਾਂ,
ਹਨਾ, ਉਹਨਾਂ ਦੇ ਵੀ ਗਈ ਸੀਗੀ, ਖੁਸ਼ੀ ਕੇ ਗਈ ਸੀਗੀ, ਖੁਸ਼ੀ ਕੇ ਗਏ ਸੀ।
ਤੂੰ ਦੇ ਸਾਡੇ ਹਜੇ ਉੱਥੇ ਬੁਲਾਉਂਦੇ ਨੇ ਘਰਾਂ 'ਚ।
ਓਕੇ, ਇਹਨਾਂ ਕੇ ਕੁਲਵੰਤ ਮਾਮੂ ਕੇ ਵੀ ਸੀਗਾ ਹੈ ਤੇ ਉਧਰ ਬਟ ਮੈਂ ਮੈਂ ਨਿਕਲ ਨਾ।
ਚੱਲ
ਕਹਿੰਦਾ ਟੱਕਰਾਂਗੇ ਨਾ ਕੋਈ ਬਾਬੂ ਮੇਰੇ ਵਰਗਾ।
ਲਓ ਜੀ, ਖੀਰ ਦੇ ਵਿੱਚ ਪ੍ਰਸ਼ਾਦ ਪਾ ਕੇ ਖਾਣ ਦਾ ਵੱਖਰਾ ਹੀ ਮਜ਼ਾ।
ਹਾਂਜੀ।
ਤੇ ਸੁਖਜਿੰਦਰ ਆਇਆ ਸੀ ਤੇ ਉਹ ਪੁੱਠਾ ਮੁੜ ਗਿਆ, ਹੁਣ ਮੈਨੂੰ ਕੈਮਰਾ ਬੰਦ ਕਰਨਾ ਪੈਣਾ। ਲਓ ਜੀ, ਆਪਾਂ ਨਾ ਸ਼ਾਮ ਨੂੰ ਜਿਵੇਂ ਦੀਵੇ ਲਾਉਣੇ ਨੇ, ਕਿ ਆਪਾਂ ਵੀ ਆਹ ਵਾਲੀ ਟ੍ਰਿਕ ਦੇਖੀ ਸੀਗੀ ਵੀ ਜਿਹੜਾ ਦੀਵੇ ਨਾਲੇ ਤਾਂ ਦੀਵੇ ਦੇ ਵਿੱਚ ਤੇਲ ਹੈ ਹਨਾ, ਵੀ ਉਹ ਖਤਮ ਹੋ ਕੇ ਤੇ ਬੱਤੀ ਹੈ ਜਿਹੜੀ, ਯਾਨੀ ਕਿ ਦੀਵਾ ਉਹ ਹੋ ਜਾਂਦਾ ਹੈਗਾ, ਵੱਧ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਆਹ ਵਾਲੀਆਂ ਜਿਹੜੀਆਂ ਮੋਮਬੱਤੀਆਂ ਤੋੜ ਕੇ ਪਾਵਾਂਗੇ ਤੇ ਤੁਹਾਨੂੰ ਦਿਖਾਈ ਜਾਣੀ ਟ੍ਰਿਕ। ਆਪਾਂ ਦੋ ਗਲਾਸ ਪਾਏ ਆ ਜੀ ਇਹਦੇ ਵਿੱਚ ਤੇਲ ਦੇ, ਤੇ ਤਿੰਨ ਚਾਰ ਤਿੰਨ ਚਾਰ ਪਾਵਾਂਗੇ ਆਪਾਂ ਇਹਦੇ ਵਿੱਚ ਮੋਮਬੱਤੀਆਂ, ਏਦਾਂ ਕਰਕੇ ਮੋਮਬੱਤੀਆਂ ਇਹ 'ਚ ਪਿਘਲ ਜਾਣਗੀਆਂ, ਜਿਹਦੇ ਨਾਲ ਦੀਵਾ ਜਿਹੜਾ ਚੱਲੀ ਜਾਊਗਾ। ਠੀਕ ਹੈ, ਦਿਖਾਉਣੇ ਆਪਾਂ ਤੁਹਾਨੂੰ। ਤੇਲ ਆਪਣਾ ਗਰਮ ਹੀ ਹੈ, ਬਸ ਇਹਦੇ 'ਚ ਜਿਹੜੀ ਮੋਮਬੱਤੀਆਂ ਪਿਘਲ ਜਾਣਗੀਆਂ। ਬਣਾ ਕੇ ਰੱਖ ਲਿਆ ਆਪਾਂ ਮਟੀਰੀਅਲ ਹੈ, ਤੇ ਜਦੋਂ ਇਹ ਆਪਾਂ ਉਹ ਕਰਾਂਗੇ, ਸ਼ਾਮ ਨੂੰ ਦੀਵੇ ਚਲਾਉਣੇ ਹੋਣਗੇ ਹਨਾ, ਤੇ ਉਦੋਂ ਆਪਾਂ ਇਹਨੂੰ ਗਰਮ ਕਰ ਲਾਂਗੇ, ਤੇ ਗਰਮ ਕਰਕੇ ਬਸ ਨਾਲ ਦੀ ਨਾਲ ਆਪਾਂ ਦੀਵਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਪਾਈ ਜਾਵਾਂਗੇ ਤੇ ਬੱਤੀ ਭਿਉਂ ਭਿਉਂ ਦਾਂਗੇ ਇੱਕ ਵਾਰੀ, ਤੇ ਫਿਰ ਆ ਜਿਹੜੇ ਦੀਵੇ ਆਪਣੇ ਚੱਲੀ ਜਾਣਗੇ, ਯਾਨੀ ਕਿ ਸਾਰੀ ਰਾਤ ਚੱਲੀ ਜਾਣਗੇ ਹਨਾ, ਤੇ ਉਹ ਨਹੀਂ ਹੁੰਦੇ ਹੈਗੇ ਗੇ। ਤੇ ਇਹ ਵਧੀਆ ਸਕੀਮ ਹੈ, ਅਸੀਂ ਵੀ ਦੇਖੀ ਸੀਗੀ ਫੋਨ ਦੇ ਉੱਤੇ, ਤੇ ਇਹ ਨਾ ਅੱਜ ਮੈਂ ਬਣਾ ਕੇ ਵੇਖੀ ਟਾਈਮ ਦੇ ਨਾਲ ਹੀ ਗਿਆਰਾਂ ਕੁ ਵਜੇ ਬਣਾ ਲਈ ਸੀਗੀ। ਪੁੱਤ ਪਾਸੇ ਹੋ ਜਾ, ਬਸ ਰੱਖ ਦੋ, ਕੋਈ ਗੱਲ ਨਹੀਂ। ਆਪਾਂ ਜਦੋਂ ਸ਼ਾਮ ਨੂੰ ਉਹ ਪਾਉਣੇ ਹੋਏ ਨਾ ਉਹਦੇ ਵਿੱਚ ਦੀਵਿਆਂ ਦੇ ਵਿੱਚ, ਉਦੋਂ ਗਰਮ ਕਰ ਲਾਂਗੇ ਇਹਨੂੰ। ਪਏ ਰਹਿੰਦੇ ਪਏ ਰਹਿੰਦੇ, ਹੁਣ ਤੁਸੀਂ ਖਰਾਬ ਨਾ ਕਰੋ, ਆ ਜਾਓ ਬਾਹਰ।
ਪੇਸਟ ਆਪਾਂ ਬਣਾਤਾ।
ਚਲੋ ਹੁਣ ਤਾਂ ਜਦੋਂ ਨੂੰ ਤੁਹਾਡੇ ਕੋਲੇ ਬਲੌਗ ਆਊਗਾ ਉਦੋਂ ਨੂੰ ਹਨਾ ਦੀਵਾਲੀ ਟੱਪ ਜਾਣੀ ਹੈ, ਜਾਣੀ ਕਿ ਇਸ ਤੋਂ ਬਾਅਦ ਜਿਵੇਂ ਬਾਬਾ ਨਾਨਕ ਦੇ ਦਿਨ ਆਊਗਾ, ਗੁਰਪੁਰਬ ਆਊਗਾ ਨਾ, ਉਦੋਂ ਤੁਸੀਂ ਇਹ ਟ੍ਰਿਕ ਵਰਤ ਸਕਦੇ ਹੋ।
ਸਾਨੂੰ ਦੀਵੇ ਦੀਆਂ ਬੱਤੀਆਂ ਦੇ ਦਿਓ।
ਬੱਤੀ ਹਾਂ ਪਈਆਂ ਬੱਤੀਆਂ, ਬਸ ਉਹਦੀ ਚਾਹੀਦੀ ਜਦੋਂ ਆਪਾਂ ਦੀਵੇ ਲਾਵਾਂਗੇ ਪੁੱਤ। ਹਜੇ ਤਾਂ
ਹੁਣ ਆਪਾਂ ਵੀ ਦੀਵੇ ਧੋਣੇ ਆ, ਦੀਵੇ
ਆਈ ਵਿੱਚ ਭਿਉਂਦੇ
ਸਾਰੇ ਪਾ ਦੇ। ਇਹਨਾਂ ਦਾ ਕਲਰ ਲਈ ਜਾਂਦਾ ਲਊਗਾ।
ਨਹੀਂ ਲੈਂਦਾ ਕਲਰ, ਭਿਉਂ ਕੇ ਰੱਖਣੇ ਆ, ਫੇਰ ਸੁੱਕਣੇ ਪਾਵਾਂਗੇ।
ਕਿਹੜਾ ਭਿਉਂਦੇ ਸਾਰੇ।
ਆਏ ਨਾ ਫਿਰ ਤੇਲ ਵਾਲਾ ਖਾਂਦੇ ਹੁੰਦੇ ਆ। ਆਪਾਂ ਮੋਮ ਬਣਾਈਏ ਨਾ, ਉਹ ਪਾਵਾਂਗੇ।
ਓਏ ਲੈ ਜਾਂਦਾ।
ਲਈ ਜਾਂਦਾ, ਫਿਰ ਇਹ ਸੁੱਕਣੇ ਪਾ ਦੇ।
ਇੰਨਾ ਕੁ ਮਾੜਾ ਜਿਹਾ ਇੱਥੇ ਰੱਖ ਦੇ ਇਹਨੂੰ, ਬਾਹਰ ਰੱਖ ਦੇ।
ਨਹੀਂ ਆਂਦੇ ਆਏ ਮੇਰੇ ਹੱਥ ਕਿੰਨਾ ਲੱਗਾ।
ਹੂੰ ਹੂੰ ਤੁਹਾਡੇ ਵਾਲੇ ਕਲਰ ਵਾਲੇ ਸੁੱਕਣੇ ਪਾ ਦੇ,
ਚੱਲ ਕੋਈ ਨੀ। ਇਹ ਹਰੇ ਜਿਹੇ ਲੈਂਦੇ ਨੇ, ਹਰੇ ਵਾਲੇ ਬਾਹਲੇ ਕਰੇ ਇਹਨਾਂ ਨੇ।
ਬਾਕੀ ਪਏ ਰਹਿੰਦੇ ਜਿਹੜੇ ਰੈੱਡ ਆ ਸਾਰੇ।
ਕੋਈ ਮੈਂ ਉੱਥੇ ਜਾਂਦੇ ਮੰਜਾ ਨਹੀਂ ਖਰਾਬ ਹੋ
ਆਹ ਦੇਖ, ਆਹ ਕਲਰ ਇਹਨਾਂ ਦੇ ਪੱਕੇ ਕੀਤੇ ਹੁੰਦੇ ਆ। ਸਮਾਨ ਫੜਾ ਦੇ ਮੰਮੀ ਪਕੌੜਿਆਂ ਦਾ, ਹੁਣ ਪਕੌੜਿਆਂ ਦੀ ਵਾਰੀ ਚੱਲ ਪਈ, ਫੇਰ ਹੀ ਉਦੋਂ ਨੂੰ ਕੱਟਿਆ ਜਾਊਗਾ, ਮੁੜ ਕੇ ਐਵੇਂ ਤਿੰਨ ਚਾਰ ਵੱਜ ਜਾਂਦੇ ਹੈਗੇ।
ਰੋਟੀ ਖਵਾਉਂਗੇ
ਹਾਂ, ਪਾਲੇ ਆਊਗੀ ਵਿਹਲੀ ਹੋ ਕੇ।
ਕੀ ਕਰਨਾ?
ਲੱਜੂ ਮੰਜਾ ਕਰਾਇਆ ਉੱਥੇ ਮੇਰਾ।
ਚੱਲ ਪਏ ਰਹਿੰਦੇ ਪੁੱਤੇ, ਇਹ ਫੇਰ ਸੁੱਕਣੇ ਪਾ ਪਾ ਦਾਂਗੇ ਆਪਾਂ, ਘੰਟਾ ਪੈ ਜਾਂਦੇ ਵਿੱਚ।
ਪੈ ਜੋ ਬੰਦਾ
ਹੈਲੋ ਗਾਇਸ,
ਖੀਰ ਖਾ ਕੇ ਆਉਂਦੀ ਹੈ ਨੀਂਦ, ਉਧਰ ਲੱਗ ਜਾਣਾ।
ਕੌਣ ਖੀਰ ਖਾ ਕੇ ਆਂਦਾ?
ਕੋਈ ਸ਼ਾਮ ਨੂੰ ਸ਼ਾਮ ਨੂੰ ਆਊ, ਫਿਰ ਕਰ ਦਾਂਗੇ ਆਪ ਨੂੰ।
ਨੀਂਦ ਆਉਂਦੀ ਹੈ, ਮੈਂ ਖੀਰ ਖਾ
ਦੀਵੇ ਕਰਤੇ ਸਾਰੇ। ਅਸੀਂ ਜਿਹੜੇ ਪੇਂਟ ਕੀਤੇ ਉਹ ਅਸੀਂ ਗੁਰਦੁਆਰੇ ਲਾ ਕੇ ਆਵਾਂਗੇ।
ਹੈ।
ਅਸੀਂ ਤਰੀਕਾ ਬਣਾਵਾਂਗੇ ਮੋਮਬੱਤੀ ਵਾਲਾ। ਹਾਂਜੀ, ਇੱਥੇ ਮੰਮਾ ਕਰੀ ਜਾਂਦੇ ਆਪਣੇ ਗੇਟ 'ਚ ਕਲੀ। ਮੰਮਾ ਜੀ, ਇਹ ਕਿੱਦਾਂ ਕੁ ਸੁੱਕ ਜਾਂਦੀ ਹੁੰਦੀ ਆ?
ਨਾਲ ਦੀ ਨਾਲ ਹੀ ਸੁੱਕੀ ਜਾਂਦੀ ਹੈ ਪੁੱਤ। ਮੈਂ ਕਿਹਾ ਘਰ ਤਾਂ ਸਾਰਾ ਠੰਡਾ ਕਰਤਾ, ਪਕੌੜੇ ਤਾਂ ਠੰਡੇ ਕਰ ਦਈਏ, ਜਿੱਥੋਂ ਕੁ ਤੱਕ ਹੱਥ ਹੱਥ ਪਹੁੰਚਦਾ ਕਰ ਦਾਂਗੇ। ਅੱਜ ਨੈਟ ਹੀ ਨਹੀਂ ਚੱਲ ਰਿਹਾ, ਵਲੌਗ ਹੀ ਨਹੀਂ ਅਪਲੋਡ ਹੋ ਰਹੀ।
ਕਿਆ
ਸੁੰਨਸਾਨ ਜੀ ਹੈ ਨਹੀਂ ਜੀ ਉਹ ਤਾਂ।
ਜੀ ਅੰਮਾ?
ਦੇਖ, ਨਾਲ ਦੀ ਨਾਲ ਚੜੀ ਜਾਂਦੀ ਹੈ ਨਾ।
ਖੜ ਇੱਕ ਵਾਰੀ ਮੈਂ ਹੱਥ ਲਾ ਕੇ ਦੇਖਾਂ।
ਹੱਥ ਲਾ ਕੇ ਕੀ ਦੇਖਣਾ?
ਓਏ, ਇਹ ਤਾਂ ਜਮਾ ਹੀ ਉਹ ਇਹਨਾਂ ਵੀ ਸੁੱਕੀ ਪਈ ਆ, ਸੁੱਕੀ ਗਈ ਤਾਂ ਪਹਿਲਾਂ ਵੀ। ਆ ਵੇਖ, ਸੁੱਕ ਗਈ। ਨਾ ਵੇ, ਹੱਥ ਲੱਗ ਤਾਂ ਮਤਲਬ ਸੁੱਕ ਗਈ। ਮੈਂ ਸਣਾ ਛੱਡੀ।
ਪਹਿਲਾਂ ਅਸੀਂ ਸਮਾਨ ਤਾਂ ਲੈ ਆਏ ਸੀਗੇ ਸਾਰਾ ਪਕੌੜਿਆਂ ਦਾ,
ਹੂੰ ਹੂੰ
ਫਿਰ ਇੱਥੇ ਆਪਣੇ ਪਿੰਡ 'ਚ ਬਣੀ ਤਾਂ ਜਾਂਦੇ ਆ। ਮੈਂ ਤੇ ਮੰਮੀ ਨੇ ਕਿਹਾ ਕਾਹਨੂੰ ਮੱਥਾ ਮਾਰਨਾ, ਅਸੀਂ ਕਿਹਾ ਸਾਰਾ ਦਿਨ ਮੁੜ ਕੇ ਚੁੱਲ੍ਹੇ ਤੇ ਹੀ ਟੱਪ ਜੂ। ਪਤਾ ਕੀ ਆ, ਪਕਾਉਂਦੇ ਪਕਾਉਂਦੇ ਉਹਦਾ ਢਿੱਡ ਜਿਹਾ ਭਰ ਜਾਂਦਾ।
ਹਾਂ, ਲਿਓ ਅੰਮਾ, ਦੋ ਪਕੌੜੇ ਪਕੌੜੇ।
ਫਿਰ ਅਸੀਂ ਪਕੌੜੇ ਲੈਣ ਗਈ ਆ ਦਾਦੀ। ਮੈਂ ਮੰਮੀ ਨੂੰ ਕਿਹਾ ਜਾ ਦੁਕਾਨ ਤੇ, ਅੱਧੀ ਚੜੀ ਗਈ।
ਕਿਹੜੀ ਦੁਕਾਨ ਤੇ? ਬੂਟੀ ਤੇ?
ਹਾਂ, ਮੈਂ ਕਿਹਾ ਜਾ ਕੇ ਲੈ ਆ ਲਿਆ, ਕਾਹਨੂੰ ਮੱਥਾ ਮਾਰ। ਖੇਤ ਵਾਲੇ ਫੋਨ ਕਰਨਗੇ, ਉਹਨਾਂ ਨੂੰ ਕਹਿ ਦਾਂਗੇ ਪਕਾ ਦੇ ਹਨਾ, ਉਹ ਕਹਿੰਦੇ ਘਰੇ ਬਣਾਇਓ। ਮੈਂ ਕਿਹਾ ਮਿਰਚ ਵੱਧ ਹੁੰਦੀ ਉਹਦੇ ਚ। ਅਸੀਂ ਅੱਜ ਐਤਕੀ ਦੋਨੇ ਨੂੰਹ ਸੱਸ ਹੀ ਟਾਲਾ ਵੱਟ ਲਿਆ, ਅਸੀਂ ਵੀ ਸਾਥੋਂ ਨੀ ਪੱਕਦੇ।
ਖੀਰ ਖਾ ਕੇ ਬਈ ਸੁਸਤੀ ਚੜ੍ਹਦੀ ਹੈ ਜਿਹੜੀ ਸੁਸਤੀ। ਗੱਲ ਕਰ, ਮੈਂ ਖੀਰ ਦੀ ਕੌਲੀ ਅੱਜ ਪਹਿਲੀ ਵਾਰ ਆਏ ਹੋਇਆ ਵੀ ਦੂਜੀ ਵਾਰ ਫੇਰ ਖੀਰ ਖਾ ਲਈ ਮੈਂ।
ਅੱਜ ਅਸੀਂ ਅਸੀਂ ਆਸ਼ੀਰਵਾਦ ਕਿਵੇਂ ਦਿੱਤਾ? ਐ ਮਾਰ ਮਾਰ ਕੇ।
ਕੁੱਟ ਕੁੱਟ ਕੇ ਖੀਰ ਦੇ ਵਿੱਚ ਪ੍ਰਸ਼ਾਦ ਪਾ ਕੇ ਇੰਨਾ ਟੇਸਟੀ ਲੱਗਦਾ ਨਾ।
ਪਰ ਅਸੀਂ ਉੱਥੇ ਪਾਲੇ ਘਰੋਂ ਖਾ ਕੇ ਆਏ ਸੀ, ਪਾਲੇ ਭੂਆ ਪਹਿਲਾਂ ਹੀ ਪਾ ਕੇ ਰੱਖੇ ਸੀਗੇ ਤੇ ਇਸ ਲਈ ਉਸ ਖਾਣਾ ਹੀ ਪਿਆ ਤੇ
ਪ੍ਰਸ਼ਾਦ ਪਾ ਕੇ ਤਾਂ ਖੀਰ ਬਾਹਲੀ ਸਵਾਦ ਲੱਗਦੀ ਹੈ।
ਮੈਂ ਉੱਧਰ ਖਾ ਲਈ ਸੀ ਬਾਅਦ ਚੋਂ ਤੇ ਪਰ ਹੁਣ ਨੀ ਮੈਂ ਖਾਧੀ। ਲੈ, ਇਹ ਕੀ ਕਰਾਉਂਦੇ ਹੋ?
ਪੈਸੇ ਭਰਨੇ ਆ।
ਅੱਜ ਦੀਵਾਲੀ ਨੂੰ ਕੌਣ ਭਰੂ?
ਦਾਦੀ,
ਖੜਾ ਹੈ?
ਦਾਦੀ ਜੀ, ਕੀ ਕਰਦੇ ਹੋ?
ਹਾਂਜੀ, ਬੈਠੇ ਆ, ਭੁੱਖ ਲੱਗੀ ਜਾਂਦੀ ਹੈ, ਤੈਨੂੰ ਖਾਣਾ।
ਹਾਏ ਜੀ, ਆਨੇ ਨੂੰ ਕਿਵੇਂ ਖਾ ਸਕਦੇ ਹੋ ਮੈਨੂੰ? ਮੈਂ ਪੱਕੀ ਪੱਕੀ ਆ, ਮੈਂ ਕੱਚੀ ਨਹੀਂ। ਹਾਂਜੀ, ਕੱਲ੍ਹ ਜਿਵੇਂ ਸਾਨੂੰ ਹੋਮ ਟੂਰ ਕਰਾਇਆ ਸੀ ਆਪਣੀ ਘਰ ਦਾ, ਮੈਂ ਘਰ ਦਿਖਾਇਆ ਸੀ ਪੂਰਾ, ਉਹ ਸਾਨੂੰ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਹੁਣ ਆਹ ਵਾਲੇ ਵਲੌਗ 'ਚ ਕਮੈਂਟ ਕਰ ਦਿਓ ਵੀ, ਨਹੀਂ ਤਾਂ ਮੰਮਾ ਨੂੰ ਕਿਹੜਾ ਪਤਾ ਵੀ ਮੈਂ ਆਏਂ ਆਖਿਆ ਸੀਗਾ। ਫਿਰ ਵੀ ਫਿਰ ਤੁਸੀਂ ਕਮੈਂਟ ਕਰਿਓ ਵੀ ਉਹ ਹੋਮ ਟੂਰ ਸਾਨੂੰ ਕਿਵੇਂ ਦਾ ਲੱਗਿਆ, ਵੀ ਕੱਲ੍ਹ ਵਾਲਾ ਜਿਹੜਾ ਵਲੌਗ ਸੀ ਅੱਜ ਸਮਰੀਤ ਨੂੰ ਦੇਖਣਾ, ਪਲੀਜ਼ ਕਮੈਂਟ ਜ਼ਰੂਰ ਕਰਿਓ। ਸਾਨੂੰ ਸਾਨੂੰ ਇਹ ਵਾਲੇ ਬਲੌਗ ਇਹ ਵਾਲੇ ਬਲੌਗ 'ਤੇ ਵੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਹੈ ਨਾ। ਮੰਮਾ ਨੂੰ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਉਹ ਬਸ ਕਮੈਂਟ ਕਰ ਦਿਓ। ਸੇਮੋ ਟੀਵੀ ਦੇਖੀ ਜਾਂਦੀ ਸੀ, ਹੁਣ ਇਹਨੇ ਪੂਰਾ ਬੰਦ ਕਰਤਾ।
ਹਾਂਜੀ, ਜਿਹੜਾ ਨਾ ਆਪਾਂ ਤੇਲ ਵਾਲਾ ਉਹ ਬਣਾ ਰਹੇ ਸੀ, ਤੇਲ ਦੇ ਵਿੱਚ ਮੋਮਬੱਤੀ ਵਗੈਰਾ ਪਾ ਕੇ ਹਨਾ, ਉਹਦੇ ਵਿੱਚ ਵੀ ਜਿਵੇਂ ਤੇਲ ਗਰਮ ਕਰਕੇ ਵਿੱਚ ਆਪਾਂ ਮੋਮਬੱਤੀ ਪਾਈ ਸੀ, ਤੇ ਮੋਮਬੱਤੀ ਪਾਉਣ ਤੋਂ ਬਾਅਦ ਨਾ ਮੈਨੂੰ ਕੰਮ ਹੋ ਗਿਆ, ਮੈਂ ਉਧਰ ਚਲੀ ਗਈ ਹਨਾ, ਤੇ ਮੈਂ ਭੁੱਲ ਗਈ ਇਹ ਤੋਂ ਬਾਅਦ ਸ਼ੂਟ ਕਰਨਾ। ਤੇ ਇਹ ਤੋਂ ਬਾਅਦ ਪਤਾ ਕੀ ਸੀ, ਕੁਛ ਨਹੀਂ ਹੁੰਦਾ, ਜਿਹੜੀਆਂ ਮੋਮਬੱਤੀ 'ਚ ਬੱਤੀਆਂ ਬੱਤੀਆਂ ਹੁੰਦੀਆਂ ਉਹ ਬਾਹਰ ਕੱਢ ਲਏ, ਤੇ ਇਹ ਤੋਂ ਬਾਅਦ ਬਸ ਗੈਸ ਬੰਦ ਕਰ ਦੇ ਤੇ ਤੇ ਨਾਲ ਦੀ ਨਾਲ ਹੀ ਬੇਸ਼ੱਕ ਦੀ ਤੁਸੀਂ ਦੀਵਿਆਂ ਦੇ ਵਿੱਚ ਪਾ ਲਓ, ਬੇਸ਼ੱਕ ਚਮਚ ਦੇ ਨਾਲ, ਜਿਵੇਂ ਆਪਾਂ ਐਂ ਕਰ ਕਰਕੇ ਨਾ, ਮੈਂ ਤੁਹਾਨੂੰ ਦੱਸਦੀ ਹਾਂ। ਪੁੱਤ ਇੱਕ ਦੀਵੇ ਲੈ ਕੇ ਆਈ, ਦੋ ਦੀਵੇ ਲੈ ਕੇ ਆ। ਚਾਹੇ ਇਹਨੂੰ ਗਰਮ ਕਰ ਲਾਂਗੇ ਆਪਾਂ ਵੀ ਜਦੋਂ ਉਹਦੇ ਬਣਾ ਲਏ, ਜਦੋਂ ਪਾਉਣਾ ਹੋਵੇ ਐਂ ਕਰਕੇ ਨਾ, ਚਾਹੇ ਐਂ ਪਾ ਲਓ।
ਮੰਮੀ ਬੱਟੇ ਲੈ ਕੇ ਆਈ ਆ।
ਵੱਡੇ ਨੇ ਬੇਟੇ, ਛੋਟੇ ਲੈ ਕੇ ਆ ਪਵਾਵੇ ਇਹਨੂੰ ਨਾ, ਜਾਣੀ ਕਿ ਉਦੋਂ ਹੀ ਬਣਾਵੇ ਜਦੋਂ ਆਪਾਂ ਦੀਵਿਆਂ ਦੇ ਵਿੱਚ ਤੇਲ ਪਾਉਣਾ ਹੋਊਗਾ, ਕਿਉਂਕਿ ਨਾਲ ਦੀ ਨਾਲ ਇਹ ਦੀਵਿਆਂ ਦੇ ਵਿੱਚ ਜੰਮ ਜੂਗੀ, ਕਿਉਂਕਿ ਮੋਮ ਮੋਮ ਹੋਊਗੀ। ਨਹੀਂ ਤਾਂ ਤੇਲ ਵਾਲਾ ਦੀਵਾ ਥੋੜੇ ਟਾਈਮ ਚੱਲਦਾ ਹਨਾ, ਇਹ ਜਿਹੜਾ ਮੋਮ ਵਾਲਾ। ਸਿਓ ਕਰ ਲਓ, ਬੀਬੀ ਕੋਲੇ ਬਹਿ ਜਾਓ, ਬੀਬੀ ਕੋਲੇ ਚੱਲੋ, ਬੀਬੀ ਕੋਲੇ।
ਆਇਆ ਚੱਲੀ, ਮੈਂ ਦੀਵੇ ਲੈ ਕੇ ਆਉਣੀ ਆ।
ਦੀਵੇ ਕੀ ਕਰਨੇ ਆ ਹਜੇ ਪੁੱਤ, ਬੀਬੀ ਕੋਲੇ ਬੈਠੋ ਤੁਸੀਂ, ਚਲੋ।
ਕਿਉਂ?
ਉਹ ਬੱਤੀਆਂ ਕਰੜੀਆਂ ਕਰ ਲਓ, ਉਹ ਪੋਲੀਆਂ ਜਿਹੀਆਂ ਹੋਈਆਂ ਪਈਆਂ ਗਿਆ।
ਤੇ ਉਹ ਐਂ ਕਰਕੇ ਫਿਰ ਇਹਨਾਂ ਵਿੱਚੋਂ ਵਿੱਚ ਪਾਈ ਜਾਵਾਂ।
ਫਿਰ ਪੁੱਤ ਪੰਜ ਛੇ ਵਜੇ ਪਾਵਾਂਗੇ। ਭਲੂੰਗੜੀ। ਹਾਂ, ਇਹਨੂੰ ਬੀਬੀ ਤੂੰ ਦੱਸ ਦੇ ਇਹਨਾਂ ਨੂੰ।
ਆਏ ਬਣਾ।
ਇਹ ਤਾਂ ਆਏਂਗੀ।
ਪੈਰ ਨਾ ਵੱਢ।